ਸਸੀਗਾ ਭਾਈ ਜੀ ਸਾਰਿਆਂ ਨੂੰ ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ ਆਪਣੇ ਨਾਲ ਜਰੂਰ ਕੰਟੈਕਟ ਕਰੋ ਆਪਣਾ ਫੋਨ ਨੰਬਰ ਹੈਗਾ ਜੀ 9501828511 ਇਹ ਆਪਣਾ ਕੰਟੈਕਟ ਨੰਬਰ ਆ ਅੱਜ ਦੀ ਵੀਡੀਓ ਬਣ ਰਹੀ ਹੈ ਭਾਈ ਜੀ ਪਿੰਡ ਖੇਮੂਆਣਾ ਜਿਲ੍ਹਾ ਬਈ ਨੂੰ ਬਠਿੰਡਾ ਪੈਣ ਦਾ ਸਾਹਮਣੇ ਭਾਈ ਜੀ ਜਿਹੜੀ ਤੁਸੀਂ ਬੱਚੀ ਵੇਖ ਰਹੇ ਹੋ 12-13 ਮਹੀਨੇ ਬੱਚੀ ਦੀ ਭਾਈ ਜੀ ਉਮਰ ਆ ਰੰਗ ਰੂਪ ਤੇ ਸੋਹਣੀ ਆ ਕੱਦ ਕਾਠ ਦੀ ਚੰਗੀ ਆ ਭਾਈ ਜੀ ਚਾਰ ਹੀ ਥਾਣਾ ਐਚ ਐਫ ਬਰੀਡ ਦੀ ਆ ਚੰਗੀ ਬਰੀਡ ਦੀ ਬੱਚੀ ਵਕਾਊ ਆ ਇੱਕ ਹੋਰਾਂ ਭਾਈ ਜੀ ਫੇਰ ਦੱਸ ਦਿੰਨੇ ਆ ਪੰਡ ਖੇਮੂ ਆਣਾ ਜਿਲ੍ਹਾ ਬਈ ਨੂੰ ਬਠਿੰਡਾ ਪੈ ਜਾਂਦਾ ਟਾਪ ਕੁਆਲਿਟੀ ਦੀ ਬਾਈ ਬੱਚੀ ਬਕਾਊਆ ਬਾਈ ਦੀ ਬੱਚੀ ਦੀ ਉਮਰ ਹੈਗੀ 12 ਤੇ 13 ਮਹੀਨੇ ਬੱਚੀ ਦੀ ਉਮਰ ਆ ਚਾਰ ਹੀ ਥਾਣਾ ਬਾਈ ਜੀ ਤੇ 14 ਕਾਹੇ ਹਜ਼ਾਰ ਰੁਪਿਆ ਬਾਈ ਜੀ ਬੱਚੀ ਦੀ ਡਿਮਾਂਡ ਕੀਤੀ ਜਾਂਦੀ ਆ ਜੇ ਕਿਸੇ ਭਰਾ ਨੂੰ ਇਹ ਬੱਚੀ ਚੰਗੀ ਲੱਗਦੀ ਆ ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਆ ਬਾਈ ਜੀ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰ ਸਕਦੇ ਹੋ ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ